ਦਰਸ਼ਕੋ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ ਵਿੱਚ ਭਵਿੱਖਬਾਣੀ ਕੀਤੀ ਸੀ ਕਿ ਭਾਰਤ ਦੇਸ਼ ਵਿੱਚੋਂ ਇੱਕ ਨਵਾਂ ਦੇਸ਼ ਨਿਕਲੇਗਾ, ਜਿਹੜਾ ਕਿ ਪਾਕ ਨਾਮ ਦਾ ਹੋਵੇਗਾ। ਇਸ ਤੋਂ ਬਾਅਦ 1984 ਬਾਰੇ ਵੀ ਕਿਹਾ ਸੀ ਕਿ ਕਿਸੇ ਰੰਡੀ ਦਾ ਰਾਜ ਹੋਵੇਗਾ। ਸ਼੍ਰੀ ਹਰਿਮੰਦਰ ਸਾਹਿਬ ਤੇ ਹਿੰਦ ਦੀ ਫੌਜ ਚੜ੍ਹ ਕੇ ਆਏਗੀ, ਘੋੜੇ ਦੇ ਪੋੜ ਜਿੰਨਾ ਉੱਥੇ ਲਹੂ ਡੁੱਲੇਗਾ। ਇਹ ਦੋਨੋਂ ਹੀ ਭਵਿੱਖਬਾਣੀਆਂ ਹੁਣ ਤੱਕ ਸੱਚ ਹੋਈਆਂ ਹਨ। 2024 ਤੋਂ ਬਾਅਦ ਬਾਰੇ ਜੋ ਭਵਿੱਖਬਾਣੀ ਹੋਈ ਹੈ, ਉਸ ਬਾਰੇ ਵੀ ਡਿਟੇਲ ਵਿੱਚ ਗੱਲ ਕਰਾਂਗੇ ਅਤੇ ਇਸ ਦੇ ਸੱਚ ਹੋਣ ਦੇ ਕਿੰਨੇ ਕੁ ਚਾਂਸ ਨੇ, ਇਸ ਬਾਰੇ ਵੀ ਜ਼ਿਕਰ ਕਰਾਂਗੇ। ਸੋ ਅੰਤ ਤੱਕ ਵੀਡੀਓ ਨਾਲ ਜੁੜੇ ਰਹੋ। 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖਤ ਬਚਨ ਹਨ, ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਹੋਣ ਬਾਰੇ ਵੀ ਲਿਖੇ ਸੀ। ਇਸ ਤੋਂ ਬਾਅਦ ਇਹ ਵੀ ਲਿਖਿਆ ਹੈ ਕਿ ਅੰਗਰੇਜ਼ ਭਾਰਤ ਉੱਤੇ 200 ਸਾਲ ਤੱਕ ਰਾਜ ਕਰਨਗੇ। ਪੁਰਾਣੇ ਬਜ਼ੁਰਗ ਅਤੇ ਇਤਿਹਾਸਕਾਰ ਦੱਸਦੇ ਹਨ ਕਿ ਅੰਗਰੇਜ਼ ਸਰਕਾਰ ਜਦੋਂ ਇੰਡੀਆ ਉੱਪਰ ਰਾਜ ਕਰ ਰਹੀ ਸੀ, ਉਸ ਵਕਤ ਜਦ ਉਸ ਮੌਕੇ ਦੀ ਸਰਕਾਰ ਨੂੰ ਉਸ 100 ਸਾਖੀ ਅਤੇ ਇਸ ਦੀ ਭਵਿੱਖਬਾਣੀ ਬਾਰੇ ਪਤਾ ਚੱਲਿਆ, ਤਾਂ ਉਹਨਾਂ ਅੰਗਰੇਜ਼ਾਂ ਨੇ ਡਰ ਦੇ ਮਾਰੇ ਇਸ ਭਵਿੱਖਬਾਣੀ ਨੂੰ ਸਾੜਨ ਦੇ ਹੁਕਮ ਦਿੱਤੇ ਸਨ, ਕਿਉਂਕਿ ਉਹਨਾਂ ਨੂੰ ਆਪਣੇ ਰਾਜ ਖਤਮ ਹੋਣ ਦਾ ਡਰ ਸਤਾਉਣ ਲੱਗ ਪਿਆ ਸੀ। ਪਰ ਜੋ ਸ਼ਬਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕੀਤੇ ਗਏ ਹੋਣ, ਉਹ ਭਲਾ ਕਿਵੇਂ ਟਾਲੇ ਜਾ ਸਕਦੇ ਹਨ? ਗੁਰੂ ਗੋਬਿੰਦ ਸਿੰਘ ਜੀ ਦੀ ਭਵਿੱਖਬਾਣੀ ਸੱਚ ਹੋਈ ਅਤੇ ਭਾਰਤ 1947 ਨੂੰ 200 ਸਾਲ ਦੀ ਗੁਲਾਮੀ ਤੋਂ ਬਾਅਦ ਅੰਗਰੇਜ਼ਾਂ ਤੋਂ ਆਜ਼ਾਦ ਹੋਇਆ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਫਰਮਾਨ ਕਰਦੇ ਹਨ ਕਿ ਖਾਲਸੇ ਦਾ ਰਾਜ ਦੋ ਵਾਰ ਕਾਇਮ ਹੋਏਗਾ। ਪਹਿਲਾ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ, ਜਿਹੜਾ ਪਾਸਟ ਵਿੱਚ ਹੋ ਚੁੱਕਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਜਿਹੜਾ ਦੂਸਰਾ ਰਾਜ ਹੋਵੇਗਾ, ਉਹ ਇੱਕ ਵੱਡੀ ਜੰਗ ਤੋਂ ਬਾਅਦ ਆਏਗਾ, ਜਿਸ ਰਾਜ ਬਾਰੇ ਆਪਾਂ ਵੀਡੀਓ ਦੇ ਅੱਗੇ ਡਿਟੇਲ ਵਿੱਚ ਗੱਲ ਕਰਾਂਗੇ। ਸੋ ਵੀਡੀਓ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ। ਇਸ ਤੋਂ ਇਲਾਵਾ ਭਵਿੱਖਬਾਣੀ ਵਿੱਚ ਜ਼ਿਕਰ ਸੀ ਕਿ ਭਾਰਤ ਵਿੱਚੋਂ ਪਾਕ ਨਾਮ ਦਾ ਦੇਸ਼ ਬਣੇਗਾ। ਜਿਵੇਂ ਆਪਾਂ ਸਭ ਨੂੰ ਪਤਾ ਹੀ ਹੈ, 1947 ਵਿੱਚ ਪੰਜਾਬ ਨੂੰ ਵੰਡ ਕੇ ਪਾਕਿਸਤਾਨ ਬਣਾਇਆ ਗਿਆ ਸੀ। ਇੱਥੇ ਹੁਣ ਕਈ ਕਮੈਂਟ ਕਰਕੇ ਕਹਿਣਗੇ ਕਿ ਭਾਰਤ ਨੂੰ ਵੰਡ ਕੇ ਪਾਕਿਸਤਾਨ ਬਣਾਇਆ ਗਿਆ ਸੀ। ਅਸਲ ਵਿੱਚ ਪੰਜਾਬ ਨੂੰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਵੰਡਿਆ ਗਿਆ ਸੀ ਤੇ ਉਸ ਸਮੇਂ ਸਾਰਾ ਨੁਕਸਾਨ ਪੰਜਾਬ ਨੇ ਹੀ ਝੱਲਿਆ ਸੀ। ਇਸ ਤੋਂ ਇਲਾਵਾ ਭਵਿੱਖਬਾਣੀ ਵਿੱਚ ਪਾਕਿਸਤਾਨ ਅਤੇ ਭਾਰਤ ਦੇ ਵਿਚਾਲੇ ਹੋਈਆਂ ਜੰਗਾਂ ਦਾ ਵੀ ਜ਼ਿਕਰ ਹੋਇਆ ਹੈ ਅਤੇ ਇੱਕ ਹੋਰ ਦੇਸ਼ ਢਾਕਾ ਬੰਗਾਲ ਦੀ ਹੋਂਦ ਵਿੱਚ ਆਉਣ ਬਾਰੇ ਵੀ ਲਿਖਿਆ ਹੈ। ਇਸ ਗੱਲ ਬਾਰੇ ਵੀ ਤੁਸੀਂ ਸਾਰੇ ਜਾਣੂ ਹੋਵੋਗੇ ਕਿ ਬੰਗਲਾਦੇਸ਼ ਹੋਂਦ ਵਿੱਚ ਕਿਵੇਂ ਆਇਆ ਸੀ, ਜਿੱਥੇ ਮੁਕਤੀ ਵਾਹਿਨੀ ਦੀ ਸੇਵਾ ਨੂੰ ਸਰਦਾਰ ਸੁਬੇਗ ਸਿੰਘ ਜੀ ਦੁਆਰਾ ਟ੍ਰੇਡ ਕੀਤਾ ਗਿਆ ਸੀ। ਇਸੇ 100 ਸਾਖੀ ਵਿੱਚ ਹੀ ਦਰਬਾਰ ਸਾਹਿਬ ਉੱਪਰ ਹੋਏ ਹਮਲੇ 1984 ਬਾਰੇ ਵੀ ਲਿਖਿਆ ਗਿਆ ਸੀ। ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਮੇ ਆਨ, ਖੁਰ ਭਿਜੇ ਘੋੜੇ ਕਾ ਹਰਮੰਦਰ ਮੇ ਆਨ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇ ਆਨ, ਤਬੇ ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ। ਇੱਥੇ ਰੰਡੀ ਦਾ ਰਾਜ ਭਾਵ ਇੰਦਰਾ ਗਾਂਧੀ ਤੋਂ ਹੈ, ਜਿਸ ਦਾ ਫਿਰੋਜ਼ ਨਾਮ ਦੇ ਮੁਸਲਮਾਨ ਨਾਲ ਵਿਆਹ ਹੋਇਆ ਸੀ। ਫਿਰੋਜ਼ ਦੀ ਮੌਤ ਤੋਂ ਬਾਅਦ ਇੰਦਰਾ ਗਾਂਧੀ ਵਿਧਵਾ ਹੋ ਗਈ ਸੀ। ਉਸ ਦੇ ਰਾਜ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਉੱਪਰ ਹਮਲਾ ਹੋਇਆ ਸੀ, ਅਤੇ ਫੌਜਾਂ ਸ਼੍ਰੀ ਹਰਿਮੰਦਰ ਸਾਹਿਬ ਉੱਪਰ ਚੜ੍ਹ ਕੇ ਆਈਆਂ ਸਨ। ਇੱਥੇ ਇੰਨਾ ਜ਼ਿਆਦਾ ਖੂਨ ਡੁੱਲਿਆ ਸੀ ਕਿ ਘੋੜੇ ਦਾ ਖੁਰ ਤੱਕ ਇਸ ਵਿੱਚ ਭਿੱਜਦਾ ਸੀ। ਇੱਥੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਖਾਲਸਾ ਭਾਰਤੀ ਫੌਜ ਅੱਗੇ ਹਿੱਕ ਤਾਣ ਕੇ ਡਟਿਆ ਸੀ ਅਤੇ ਗੁਰੂ ਦੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਸਨ। ਇਸ ਸਮੇਂ ਵਿੱਚ ਪੰਜਾਬ ਦੇ ਲੋਕ, ਮਾਝਾ, ਮਾਲਵਾ ਅਤੇ ਦੁਆਬੇ ਦੇ ਲੋਕ ਬਹੁਤ ਦੁਖੀ ਹੋਏ ਸਨ। ਇਸ ਹਮਲੇ ਦਾ ਬਦਲਾ ਬਾਅਦ ਵਿੱਚ ਇੰਦਰਾ ਗਾਂਧੀ ਦੇ ਸੁਰੱਖਿਆ ਗਾਰਡਾਂ ਦੁਆਰਾ ਸਰਦਾਰ ਬੇਅੰਤ ਸਿੰਘ, ਸਰਦਾਰ ਸਤਵੰਤ ਸਿੰਘ ਨੇ ਇੰਦਰਾ ਗਾਂਧੀ ਦੀ ਹੱਤਿਆ ਕਰਕੇ ਲਿਆ ਸੀ। ਇਸ ਹੱਤਿਆ ਬਾਅਦ ਭਾਰਤ ਵਿੱਚ ਸਿੱਖਾਂ ਦਾ ਸ਼ਰੇਆਮ ਕਤਲੇਆਮ ਵੀ ਹੋਇਆ ਸੀ। ਹੁਣ ਜੇ ਗੱਲ 2024 ਦੀ ਕਰੀਏ ਤਾਂ 100 ਸਾਖੀ ਵਿੱਚ ਗੁਰੂ ਜੀ ਫਰਮਾਨ ਕਰਦੇ ਹਨ, ਤਭੀ ਰੂਸ ਚੀਨ ਹਿੰਦ ਮੇਂ ਚੜ੍ਹ ਆਵੇ, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ, ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ। ਇਹ ਜੋ ਸਤਰਾਂ ਤੁਸੀਂ ਹੁਣੇ ਸੁਣੀਆਂ ਹਨ, ਇਹ ਗੁਰੂ ਗੋਬਿੰਦ ਸਿੰਘ ਜੀ ਦੀ 300 ਸਾਲ ਪੁਰਾਣੀ 100 ਸਾਖੀ ਵਿੱਚ ਲਿਖੀਆਂ ਹੋਈਆਂ ਹਨ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਬਾਰੇ ਪਹਿਲਾਂ ਹੀ ਦੱਸ ਦਿੱਤਾ ਸੀ। ਗੁਰੂ ਸਾਹਿਬ ਨੇ ਕਿਹਾ ਸੀ, ਇੱਕ ਬਹੁਤ ਵੱਡੀ ਜੰਗ ਪਿੱਛੋਂ ਖਾਲਸੇ ਦਾ ਮੁੜ ਰਾਜ ਆਵੇਗਾ ਤੇ ਇਹ ਰਾਜ ਪੂਰੇ 14,000 ਸਾਲ ਤੱਕ ਕਾਇਮ ਰਹੇਗਾ। ਕਈ ਸਿੱਖ ਵਿਦਵਾਨਾਂ ਤੇ ਖੋਜਕਾਰਾਂ ਦਾ ਇਹ ਮੰਨਣਾ ਹੈ ਕਿ ਜਿਹੜੇ ਖਾਲਸਾ ਰਾਜ ਨੂੰ ਅਸੀਂ ਅਰਦਾਸਾਂ ਵਿੱਚ ਮੰਗਦੇ ਹਾਂ, ਉਹ ਜਲਦ ਹੀ ਆਉਣ ਵਾਲਾ ਹੈ। ਆਖਿਰ ਕਿਉਂ ਇਸ ਅੰਗਰੇਜ਼ ਅਫਸਰ ਨੇ ਖਾਲਿਸਤਾਨ ਦੀ ਸਪੋਰਟ ਕੀਤੀ ਸੀ? ਕੀ ਸੱਚਮੁੱਚ 2024 ਦੇ ਵਿੱਚ ਹੋਣ ਜਾ ਰਹੀ ਹੈ ਤੀਜੀ ਸੰਸਾਰ ਜੰਗ? ਖਾਲਸਾ ਰਾਜ ਆਉਣਾ ਹੈ ਤੇ ਆਏਗਾ, ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਅਟਲ ਬਚਨ ਹਨ। ਪਰ ਖਾਲਸਾ ਰਾਜ ਆਉਣ ਦੇ ਕੀ ਸੰਕੇਤ ਹਨ? ਤੇ ਗੁਰੂ ਸਾਹਿਬ ਵੱਲੋਂ ਕੀਤੀਆਂ ਹੋਰ ਭਵਿੱਖਬਾਣੀਆਂ ਬਾਰੇ ਵੀ ਗੱਲ ਕਰਾਂਗੇ, ਜੋ ਗੁਰੂ ਸਾਹਿਬ ਨੇ 300 ਸਾਲ ਪਹਿਲੇ ਲਿਖੀਆਂ ਸਨ ਤੇ ਅੱਜ ਉਹ ਸੱਚ ਹੋ ਰਹੀਆਂ ਹਨ। ਇਸ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਪੂਰੀ ਡਿਟੇਲ ਵਿੱਚ ਗੱਲ ਕਰਾਂਗੇ। ਜਦੋਂ ਗੁਰੂ ਸਾਹਿਬ ਨੂੰ ਗੁਰੂ ਸਾਹਿਬ ਦੇ ਨਾਲ ਦੇ ਸਿੱਖਾਂ ਨੇ ਸਵਾਲ ਕੀਤਾ ਕਿ ਔਰੰਗਜ਼ੇਬ ਦਾ ਰਾਜ ਸਭ ਤੋਂ ਵੱਡਾ ਤੇ ਸ਼ਕਤੀਸ਼ਾਲੀ ਹੈ ਤੇ ਇਹਨਾਂ ਦਾ ਰਾਜ ਕਿਵੇਂ ਮੁੱਕੇਗਾ, ਕਿਵੇਂ ਖਤਮ ਹੋਏਗਾ, ਤੇ ਉਸ ਦੇ ਜਵਾਬ ਵਿੱਚ ਗੁਰੂ ਸਾਹਿਬ ਨੇ ਉੱਤਰ ਦਿੱਤਾ ਸੀ ਕਿ ਕਾਬਲ ਤੋਂ ਇੱਕ ਕੁੱਤਾ ਆਏਗਾ। ਗੁਰੂ ਸਾਹਿਬ ਨੇ ਇੱਥੇ ਕੁੱਤਾ ਅਬਦਾਲੀ ਨੂੰ ਕਿਹਾ ਹੈ। ਕਾਬਲ ਤੋਂ ਇੱਕ ਕੁੱਤਾ ਆਏਗਾ ਤੇ ਮੁਗਲਾਂ ਦਾ ਰਾਜ ਮਿੱਟੀ ਦੇ ਵਿੱਚ ਮਿਲਾ ਦੇਵੇਗਾ, ਤੇ ਜਦੋਂ ਅਬਦਾਲੀ ਖਾਲਸੇ ਦੀਆਂ ਫੌਜਾਂ ਦੇ ਨਾਲ ਭਿੜੇਗਾ ਤੇ ਖੁਦ ਵੀ ਖਤਮ ਹੋ ਜਾਵੇਗਾ। ਫਿਰ ਇਸ ਤੋਂ ਬਾਅਦ ਗੁਰੂ ਸਾਹਿਬ ਕਹਿੰਦੇ ਨੇ ਕਿ ਦੂਰ ਸੱਤ ਸਮੁੰਦਰੋਂ ਪਾਰ ਫਿਰੰਗੀ ਆਉਣਗੇ ਤੇ ਆਪਣੀ ਚਲਾਕੀ ਦੇ ਨਾਲ ਖਾਲਸੇ ਦਾ ਰਾਜ ਨੂੰ ਖਤਮ ਕਰ ਦੇਣਗੇ ਤੇ ਖਾਲਸੇ ਦਾ ਰਾਜ ਇੱਥੋਂ ਖਤਮ ਹੋ ਜਾਵੇਗਾ। ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਜਿਵੇਂ ਜਿਵੇਂ ਗੁਰੂ ਸਾਹਿਬ ਨੇ ਆਪਣੀ 100 ਸਾਖੀ ਵਿੱਚ ਲਿਖਿਆ ਸੀ ਤੇ ਉਦਾਂ ਹੀ ਇਤਿਹਾਸ ਵਿੱਚ ਹੋਇਆ ਹੈ, ਤੇ ਗੁਰੂ ਸਾਹਿਬ ਵੱਲੋਂ ਕੀਤੀਆਂ ਹੋਰ ਵੀ ਭਵਿੱਖਬਾਣੀਆਂ ਜਿਹੜੀਆਂ ਸੱਚ ਹੋਈਆਂ ਹਨ। ਕਿਹਾ ਜਾਂਦਾ ਹੈ ਕਿ ਜਦ ਅੰਗਰੇਜ਼ਾਂ ਨੂੰ ਇਸ 100 ਸਾਖੀ ਬਾਰੇ ਪਤਾ ਲੱਗਿਆ ਸੀ ਤਾਂ ਉਹਨਾਂ ਨੇ 100 ਸਾਖੀ ਦੀਆਂ ਕਈ ਪੋਥੀਆਂ ਨੂੰ ਇਕੱਠੇ ਕਰਕੇ ਅੱਗ ਲਗਾ ਦਿੱਤੀ ਸੀ, ਤਾਂ ਜੋ ਪੰਜਾਬ ਦੇ ਲੋਕ ਇਸ 100 ਸਾਖੀ ਨੂੰ ਪੜ੍ਹ ਕੇ ਚੁਕੰਨੇ ਅਤੇ ਜਾਗਰੂਕ ਨਾ ਹੋ ਜਾਣ। ਇਸ 100 ਸਾਖੀ ਵਿੱਚ ਗੁਰੂ ਸਾਹਿਬ ਨੇ 1984 ਵਿੱਚ ਦਰਬਾਰ ਸਾਹਿਬ ਵਿੱਚ ਅਕਾਲ ਤਖਤ ਸਾਹਿਬ ਉੱਤੇ ਹੋਏ ਹਮਲੇ ਬਾਰੇ ਵੀ ਜ਼ਿਕਰ ਕੀਤਾ ਹੈ, ਜਿਸ ਦੀ ਤਸਵੀਰ ਤੁਸੀਂ ਖੱਬੇ ਪਾਸੇ ਵੀਡੀਓ ਦੇ ਵਿੱਚ ਦੇਖ ਰਹੇ ਹੋ। ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਮੇਂ ਆਨ, ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇਂ ਆਨ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇਂ ਆਨ।
ਤਬੇ ਮਾਝਾ ਮਾਲਵਾ ਦੁਆਬਾ, ਦੁਖੀ ਹੋਵੇ ਸਭ ਗ੍ਰਾਮ। ਇਹਨਾਂ ਸਤਰਾਂ ਦਾ ਮਤਲਬ ਸੀ ਕਿ ਹਿੰਦੁਸਤਾਨ ਵਿੱਚ ਇੱਕ ਰੰਡੀ ਦਾ ਰਾਜ ਹੋਵੇਗਾ। ਰੰਡੀ ਦੇ ਰਾਜ ਦਾ ਮਤਲਬ ਭਾਵ ਇੰਦਰਾ ਗਾਂਧੀ ਨੂੰ ਕਿਹਾ ਗਿਆ ਹੈ, ਜਿਸ ਦਾ ਵਿਆਹ ਇੱਕ ਫਿਰੋਜ਼ ਨਾਮ ਦੇ ਮੁਸਲਮਾਨ ਦੇ ਨਾਲ ਹੋਇਆ ਸੀ ਅਤੇ ਉਸ ਦੇ ਪਤੀ ਦੀ ਮੌਤ ਪਹਿਲਾਂ ਹੋ ਚੁੱਕੀ ਸੀ। ਗੁਰੂ ਸਾਹਿਬ ਨੇ ਕਿਹਾ ਸੀ ਕਿ ਫੌਜਾਂ ਹਰਮੰਦਰ ਉੱਤੇ ਚੜ੍ਹ ਕੇ ਆਉਣਗੀਆਂ, ਘੋੜੇ ਦੇ ਪੋੜ ਜਿੰਨਾ ਉੱਥੇ ਲਹੂ ਡੁੱਲੇਗਾ। 1984 ਦਾ ਜਿਹੜਾ ਦੁੱਖ ਪੰਜਾਬ ਦੇ ਲੋਕਾਂ ਅਤੇ ਪੰਜਾਬ ਨੇ ਝੱਲਿਆ ਹੈ, ਉਹ ਗੁਰੂ ਸਾਹਿਬ ਨੇ ਆਪਣੀ 300 ਸਾਲ ਪਹਿਲਾਂ ਹੀ ਭਵਿੱਖਬਾਣੀ ਦੇ ਵਿੱਚ ਜ਼ਿਕਰ ਉਹਦਾ ਕਰ ਦਿੱਤਾ ਸੀ ਕਿ ਇਦਾਂ ਹੋਵੇਗਾ। ਗੁਰੂ ਸਾਹਿਬ ਨੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦਾ ਵੀ ਜ਼ਿਕਰ ਕੀਤਾ ਹੈ। ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ ਸੀ ਕਿ ਤਬੀ ਇੱਕ ਖਾਲਸਾ ਪ੍ਰਗਟ ਹੋਵੇਗਾ, ਕਿਲਾ ਬਣਾਵੇ ਹਰਮੰਦਰ ਮੇ ਆਨ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੀ ਹੈ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਪਿੰਡ ਰੋਡੇ ਸੀ, ਪਰ ਦਮਦਮੀ ਟਕਸਾਲ ਦੇ ਮੁਖੀ ਬਣਨ ਤੋਂ ਬਾਅਦ ਸੰਤ ਜੀ ਸਿੱਖੀ ਦੇ ਪ੍ਰਚਾਰ ਲਈ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਚਲੇ ਗਏ ਸਨ। ਤੇ ਗੁਰੂ ਸਾਹਿਬ ਕਹਿੰਦੇ ਹਨ ਕਿ ਇਸ ਬਿਪਤਾ ਦਾ ਸਾਹਮਣਾ ਕਰਨ ਲਈ ਇੱਕ ਖਾਲਸਾ ਪ੍ਰਗਟ ਹੋਵੇਗਾ, ਜੋ ਖਾਲਸੇ ਦਾ ਇਸ ਘੋਰ ਬਿਪਤਾ ਵਿੱਚ ਅੰਤ ਤੱਕ ਸਾਥ ਦੇਵੇਗਾ। ਹੁਣ ਤੱਕ ਇਸ ਵੀਡੀਓ ਵਿੱਚ ਤੁਹਾਨੂੰ ਜੋ ਵੀ ਜਾਣਕਾਰੀ ਦਿੱਤੀ ਹੈ, ਉਹ ਸਭ ਕੁਝ ਵਾਪਰ ਚੁੱਕਿਆ ਹੈ। ਹੁਣ ਅਸੀਂ ਉਸ ਬਾਰੇ ਗੱਲ ਕਰਾਂਗੇ ਜੋ ਭਵਿੱਖ ਵਿੱਚ ਹੋਣ ਵਾਲਾ ਹੈ, ਜੋ ਇੰਨਾ ਖਤਰਨਾਕ ਹੋਵੇਗਾ ਕਿ ਜਿਸ ਬਾਰੇ ਆਪਾਂ ਸੋਚ ਵੀ ਨਹੀਂ ਸਕਦੇ। ਤਭੀ ਰੂਸ ਚੀਨ ਹਿੰਦ ਮੇ ਚੜ੍ਹ ਆਵੇ, ਘੋਰ ਯੁੱਧ ਮਚਕਰ 70 ਕਰੋੜ ਸੇ 17 ਕਰੋੜ ਬਚ ਜਾਵੇ। ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਬੇ ਅੰਮ੍ਰਿਤ ਪਾਨ ਕਰੇ। ਤਬੇ ਚੱਲੇ ਜੋ ਪੰਥ ਕੇ ਜਮ ਕਾ ਬਾਣਾ ਨਾ ਪਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭ ਖਾਵੇ। ਤਭੀ ਕਲਯੁਗ ਮੇ ਸਤਿਗੁਰੂ ਹੋਸੀ ਆਨ। ਇੱਥੇ ਗੁਰੂ ਸਾਹਿਬ ਕਹਿੰਦੇ ਨੇ ਕਿ ਜਦੋਂ ਖਾਲਸਾ ਆਪਣੇ ਖਾਲਸਾ ਰਾਜ ਲਈ ਸੰਘਰਸ਼ ਕਰ ਰਿਹਾ ਹੋਵੇਗਾ ਤੇ ਉਦੋਂ ਰੂਸ ਤੇ ਚੀਨ ਮਿਲ ਕੇ ਭਾਰਤ ਉੱਪਰ ਚੜ੍ਹ ਕੇ ਆਉਣਗੇ, ਮਤਲਬ ਭਾਰਤ ਉੱਤੇ ਹਮਲਾ ਕਰਨਗੇ। ਇਹ ਯੁੱਧ ਇੰਨਾ ਖਤਰਨਾਕ ਹੋਵੇਗਾ ਕਿ 70 ਕਰੋੜ ਲੋਕਾਂ ਵਿੱਚੋਂ ਸਿਰਫ 17 ਕਰੋੜ ਲੋਕ ਹੀ ਬਚ ਪਾਣਗੇ। ਇਹ ਯੁੱਧ ਇੰਨਾ ਖਤਰਨਾਕ ਹੋਵੇਗਾ ਕਿ ਜਿਸ ਵਿੱਚ 2.5 ਲੱਖ ਖਾਲਸਾ ਸ਼ਹੀਦੀ ਪਾਵੇਗਾ। ਪਰ ਇਸ ਯੁੱਧ ਵਿੱਚ ਖਾਲਸਾ ਚੀਨ ਅਤੇ ਰੂਸ ਦਾ ਡਟ ਕੇ ਮੁਕਾਬਲਾ ਕਰੇਗਾ ਤੇ ਖਾਲਸੇ ਦੀ ਜਿੱਤ ਹੋਵੇਗੀ। ਖਾਲਸਾ ਮੁੜ ਦਿੱਲੀ ਤਖਤ 'ਤੇ ਬਹਿ ਜਾਵੇਗਾ ਤੇ ਮੁੜ ਕੇ ਖਾਲਸੇ ਦਾ ਰਾਜ ਦੁਬਾਰਾ ਸਥਾਪਿਤ ਹੋਵੇਗਾ। ਗੁਰੂ ਸਾਹਿਬ ਕਹਿੰਦੇ ਹਨ ਕਿ ਖਾਲਸੇ ਦੇ ਇਸ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਹੋਵੇਗਾ। ਕਲਯੁਗ ਵੀ ਸਤਯੁਗ ਵਰਗਾ ਹੋਵੇਗਾ। 100 ਸਾਖੀ ਵਿੱਚ ਇਹ ਵੀ ਲਿਖਿਆ ਹੈ ਕਿ ਜਦੋਂ ਖਾਲਸੇ ਦਾ ਰਾਜ ਆਵੇਗਾ ਤਾਂ ਪੂਰੇ 14,000 ਸਾਲ ਤੱਕ ਇਹ ਕਾਇਮ ਰਹੇਗਾ। ਜਿਨ੍ਹਾਂ ਸਿੱਖ ਵਿਦਵਾਨਾਂ ਨੇ 100 ਸਾਖੀ ਨੂੰ ਚੰਗੀ ਤਰ੍ਹਾਂ ਪੜ੍ਹਿਆ ਅਤੇ ਜਾਂਚਿਆ ਹੈ, ਉਹਨਾਂ ਦੇ ਅਨੁਸਾਰ ਪਹਿਲਾ ਖਾਲਸਾ ਰਾਜ, ਮਤਲਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਖਤਮ ਹੋਣ ਬਾਰੇ ਇੰਜ ਲਿਖਿਆ ਸੀ। ਗੁਰੂ ਸਾਹਿਬ ਨੇ ਇੰਜ ਕਿਹਾ ਸੀ ਕਿ 96 ਕਰੋੜ ਖਾਲਸਾ ਵਧੇਗਾ, 96 ਕਰੋੜ ਲੋਕ ਅੰਮ੍ਰਿਤ ਛਕਣਗੇ ਤੇ ਗੁਰੂ ਦੇ ਸਿੰਘ ਸਜਣਗੇ। ਇਹ 96 ਕਰੋੜ ਖਾਲਸਾ ਫੌਜ ਪੂਰੀ ਦੁਨੀਆ ਤੇ ਰਾਜ ਕਾਇਮ ਕਰੇਗੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦੀ ਗਿਣਤੀ ਸਿਰਫ 2% ਹੀ ਹੈ। ਪਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਦੁਨੀਆ ਭਰ ਦੀਆਂ ਖੁਫੀਆ ਅਤੇ ਸੁਰੱਖਿਅਤ ਏਜੰਸੀਆਂ ਵੀ ਖਾਲਸਾ ਰਾਜ ਜਾਂ ਖਾਲਿਸਤਾਨ ਦੇ ਉੱਪਰ ਨਿਗਾਹ ਰੱਖ ਰਹੇ ਹਨ। ਅਮਰੀਕਾ ਦੀ ਏਜੰਸੀ ਵਿੱਚ ਪੂਰੇ 52 ਸਾਲ ਕੰਮ ਕਰ ਚੁੱਕੇ ਬੋਬ ਆਰਥਿਕ ਦਾ ਮੰਨਣਾ ਹੈ ਕਿ ਏਸ਼ੀਆ ਦੇ 20 ਕਰੋੜ ਲੋਕਾਂ ਦਾ ਇੱਕ ਭਿਆਨਕ ਜੰਗ ਵਿੱਚ ਮਾਰੇ ਜਾਣ ਦਾ ਖਤਰਾ ਹੈ। ਪਰ ਉਸ ਨੇ ਇਸ ਮੁਸੀਬਤ ਦਾ ਹੱਲ ਵੀ ਦੱਸਿਆ ਹੈ। ਬੋਬ ਆਰਥਰ ਦੇ ਅਨੁਸਾਰ ਇਸ ਮੁਸੀਬਤ ਵਿੱਚੋਂ ਨਿਕਲਣ ਲਈ ਮਹਾਰਾਜਾ ਰਣਜੀਤ ਸਿੰਘ ਜੀ ਦਾ ਖਾਲਸਾ ਰਾਜ ਜਾਂ ਖਾਲਿਸਤਾਨ ਰਾਜ ਮੁੜ ਦੁਬਾਰਾ ਕਾਇਮ ਕਰਨਾ ਦੱਸਿਆ ਹੈ। ਭਾਰਤ ਦੇ ਵੱਡੇ ਵੱਡੇ ਅਫਸਰਾਂ ਦਾ ਪੁਤਿਨ ਨੂੰ ਮਿਲਣਾ, ਭਾਰਤ ਦੇ ਇੱਕ ਡਿਫੈਂਸ ਐਕਸਪਰਟ ਦਾ ਇਹ ਟਵੀਟ ਕਰਨਾ, ਟਵੀਟ ਕਰਕੇ ਕਹਿਣਾ ਕਿ ਭਾਰਤ ਦੇ ਲਈ 2024 ਅਮਨ ਸ਼ਾਂਤੀ ਲਈ ਭਰਪੂਰ ਨਹੀਂ ਰਹੇਗਾ। ਭਾਰਤ ਦੇ ਅੰਦਰ ਅਤੇ ਬਾਰਡਰ ਦੇ ਉੱਪਰ ਤਣਾਅ ਬਣਿਆ ਰਹੇਗਾ। ਇਹ ਸਭ ਗੱਲਾਂ ਸਾਨੂੰ ਹੋਣ ਵਾਲੀ ਤੀਜੀ ਸੰਸਾਰ ਜੰਗ ਦੀਆਂ ਕਿਤੇ ਨਾ ਕਿਤੇ ਸੰਕੇਤ ਦੇ ਰਹੀਆਂ ਹਨ। ਜਸਟਿਨ ਟਰੂਡੋ ਦਾ ਭਾਰਤ ਸਰਕਾਰ ਉੱਤੇ ਭਾਈ ਨਿੱਜਰ ਦੇ ਕਤਲ ਦਾ ਇਲਜ਼ਾਮ ਲਗਾਉਣਾ ਤੇ ਭਾਰਤ ਸਰਕਾਰ ਦਾ ਪੰਜਾਬ ਅੰਦਰ ਫੌਜੀ ਕਾਰਵਾਈਆਂ ਵਧਾਉਣਾ, ਇਹ ਗੱਲਾਂ ਆਉਣ ਵਾਲੇ ਸਮੇਂ ਨੂੰ ਦਰਸਾ ਰਹੀਆਂ ਹਨ। ਖੁਫੀਆ ਤੇ ਡਿਫੈਂਸ ਏਜੰਸੀਆਂ ਦੇ ਅਨੁਸਾਰ ਜੇਕਰ ਤੀਸਰੀ ਸੰਸਾਰ ਜੰਗ ਹੁੰਦੀ ਹੈ ਤਾਂ ਦੁਨੀਆ ਦਾ ਇੱਕ ਤਿਹਾਈ ਹਿੱਸਾ ਇਸ ਜੰਗ ਦੇ ਵਿੱਚ ਮਾਰਿਆ ਜਾਏਗਾ ਤੇ ਇਸ ਜੰਗ ਦੀ ਸ਼ੁਰੂਆਤ ਏਸ਼ੀਆ ਦੇ ਵਿੱਚ ਹੋਵੇਗੀ। ਇੰਟਰਨੈਸ਼ਨਲ ਤੇ ਖੁਫੀਆ ਏਜੰਸੀਆਂ ਵੀ ਕਾਫੀ ਸਮੇਂ ਤੋਂ ਪੰਜਾਬ ਦੇ ਉੱਪਰ ਨਿਗਾਹ ਰੱਖ ਰਹੀਆਂ ਹਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਗੁਰੂਆਂ, ਯੋਧਿਆਂ ਤੇ ਸੂਰਮਿਆਂ ਦੀ ਧਰਤੀ ਹੋਈ ਹੈ, ਜਿਨ੍ਹਾਂ ਨੇ ਕਿ ਸਿਕੰਦਰ, ਗਜਨੀ, ਬਾਬਰ ਤੇ ਅਬਦਾਲੀ ਦੇ ਹਮਲਿਆਂ ਦਾ ਵੀ ਡਟ ਕੇ ਮੁਕਾਬਲਾ ਕੀਤਾ ਹੈ। ਇਸ ਬਿਪਤਾ ਵਿੱਚ ਵੀ ਪੰਜਾਬ ਤੇ ਗੁਰੂ ਕਾ ਖਾਲਸਾ ਇਸ ਬਿਪਤਾ ਦਾ ਡਟ ਕੇ ਮੁਕਾਬਲਾ ਕਰੇਗਾ ਤੇ ਜਿੱਤ ਪ੍ਰਾਪਤ ਕਰੇਗਾ। ਤੁਹਾਡੀ ਗੁਰੂ ਸਾਹਿਬ ਦੀ ਇਹਨਾਂ ਭਵਿੱਖਬਾਣੀਆਂ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸੇ ਦੇ ਨਾਲ ਹੀ ਵੀਡੀਓ ਨੂੰ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕਿਸੇ ਅਗਲੀ ਇਤਿਹਾਸਕ ਵੀਡੀਓ ਦੇ ਨਾਲ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਜ਼ਰੂਰ ਜਾਇਓ। ਧੰਨਵਾਦ।